ਮਗਰ ਮੈਂ ਇਹ ਕਹਿ ਰਹੀ ਹਾਂ, ਜਿਹੜੇ ਡਿਸਟ੍ਰਿਕਟ ਨੂੰ ਤੁਸੀਂ ਦੂਜੀ ਵਾਰ ਇੱਥੇ ਰੋਲਾ ਪਚਾਤਾ, ਪਹਿਲੀ ਵਾਰ ਕਾਲੀ ਮਾਤਾ ਦੇ ਮੰਦਿਰ ਤੇ, ਹੁਣ ਦੂਜਾ ਇਹ, ਤੇ ਉਹ ਬੰਦੇ ਨੂੰ ਇੱਥੇ ਰਹਿਣ ਦਾ ਕੋਈ ਸਾਨੂੰ ਕੋਈ ਭਰੋਸਾ ਨਹੀਂ ਹੈ। ਜਿੱਦਾਂ ਗਵਾਹ ਤੁਸੀਂ ਦੇਖਿਆ ਸੀਗਾ, ਇੱਕ ਗਵਾਹ ਜਿਹੜਾ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ, ਉਹ ਉੱਠ ਕੇ ਇਧਰ ਆਇਆ ਆਪਣੇ ਮੂੰਹ ਨਾਲ। ਅੱਜ ਉਸਨੂੰ ਮੈਨੂੰ ਅੱਜ ਉਸਨੇ ਸਪੀਚ ਦਿੱਤੀ ਹੈ, ਉਸ ਤੋਂ ਬਾਅਦ ਹੀ ਧਮਕੀ ਆਉਣਾ ਸ਼ੁਰੂ ਹੋ ਗਈ ਫੋਨ ਤੇ। ਉਹ ਵਿਚਾਰਾ ਡਰਿਆ ਹੋਇਆ ਸਾਡੇ ਨਾਲ ਬੈਠਿਆ ਕਿ ਮੈਂ ਘਰ ਨਹੀਂ ਜਾ ਸਕਦਾ। ਖੌਫ ਫੈਲਾਇਆ ਹੋਇਆ ਹੈ। ਤੁਸੀਂ ਪੁਲਿਸ ਕਰਮਚਾਰੀ ਹੋ ਜਾਂ ਤੁਸੀਂ ਹਤਿਆਰੇ ਔਰ ਗੁੰਡੇ ਹੋ ਇਧਰ? ਤੁਸੀਂ ਸਾਡੀ ਰੱਖਿਆ ਲਈ ਹੋ ਜਾਂ ਸਾਨੂੰ ਮਾਰਨ ਪਿੱਟਣ ਲਈ ਹੋ?
ਮੈਮ, ਕੀ ਰਣਨੀਤੀਆਂ ਨੇ ਹੁਣ ਅੱਗੇ ਨੂੰ ਲੈ ਕੇ ਮੋਰਚੇ ਦੀ ਤੁਹਾਡੇ?
ਜੀ, ਸਭ ਤੋਂ ਪਹਿਲੇ ਮੈਂ ਸਾਰੇ ਫੌਜੀ, ਵੇਟਰਨ, ਐਕਸ ਸਰਵਿਸਮੈਨ ਔਰ ਜਿੰਨੀ ਵੀ ਜਨਤਾ ਪਟਿਆਲੇ ਤੋਂ ਨਹੀਂ, ਦੂਰੋਂ ਦੂਰੋਂ ਜਿੰਨੀ ਵੀ ਜਨਤਾ ਆਈ ਸੀ, ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅੱਜ ਆਪਾਂ ਇਕਜੁੱਟ ਬਣ ਕੇ ਇੱਕ ਮੰਗ ਪੂਰੀ ਹੋ ਗਈ। ਆਪਾਂ ਅੱਗੇ ਜੁੱਟ ਬਣ ਕੇ ਅੱਜ ਤੋਂ ਵੱਧ ਕੇ ਕੱਲ੍ਹ ਜਦੋਂ ਪਾਰਟਿਸਿਪੇਟ ਕਰਾਂਗੇ ਤੇ ਆਪਾਂ ਦੋ ਮੰਗਾਂ ਆਪਾਂ ਰੱਖੀਆਂ ਜਿਹੜੀ ਬਿਲਕੁਲ ਜਾਇਜ਼ ਮੰਗ ਹਨ, ਜਿਹੜੇ ਸਾਰੇ ਸੈਨਿਕ ਪਰਿਵਾਰ, ਹਰ ਇੱਕ ਦੇਸ਼ ਵਾਸੀ ਉਹ ਚਾਹੁੰਦਾ ਹੈ, ਉਹ ਮੰਗਾਂ ਮੈਂ ਰੱਖਾਂ ਕਿ ਜਿਹੜਾ ਕਰਤਾ ਧਰਤਾ ਪਟਿਆਲੇ ਦਾ ਐਸਐਸਪੀ ਨਾਨਕ, ਜੋ ਕਹਿੰਦੇ ਡਿਸਟ੍ਰਿਕਟ ਲਾਅ ਐਂਡ ਆਰਡਰ ਨੂੰ ਦੇਖਦਾ ਹੈ, ਉਹੀਓ ਜਦੋਂ ਲਾਅ ਐਂਡ ਆਰਡਰ ਖਰਾਬ ਕਰੇ ਤੇ ਉਸ ਨੂੰ ਉਸ ਡਿਸਟ੍ਰਿਕਟ ਤੇ ਰਹਿਣ ਦਾ ਕੋਈ ਹੱਕ ਨਹੀਂ ਹੈ। ਮੈਂ ਕੋਈ ਉਹਨਾਂ ਦੀ ਸਸਪੈਂਸ਼ਨ ਨਹੀਂ ਮੰਗ ਰਹੀ, ਮਗਰ ਮੈਂ ਇਹ ਕਹਿ ਰਹੀ ਹਾਂ, ਜਿਹੜੇ ਡਿਸਟ੍ਰਿਕਟ ਨੂੰ ਤੁਸੀਂ ਦੂਜੀ ਵਾਰ ਇੱਥੇ ਰੋਲਾ ਪਚਾਤਾ, ਪਹਿਲੀ ਵਾਰ ਕਾਲੀ ਮਾਤਾ ਦੇ ਮੰਦਿਰ ਟਾਈਮ, ਹੁਣ ਦੂਜਾ ਇਹ, ਤੇ ਉਹ ਬੰਦੇ ਨੂੰ ਇੱਥੇ ਰਹਿਣ ਦਾ ਕੋਈ ਹੱਕ ਨਹੀਂ। ਦੂਜੀ ਗੱਲ, ਮੇਰੇ ਹਸਬੰਡ ਦੇ ਕੇਸ ਤੇ ਸੀਬੀਆਈ ਇਨਕੁਆਇਰੀ ਲਾਂਚ ਕੀਤੀ ਜਾਏ। ਡਿਸਟ੍ਰਿਕਟ ਮੈਜਿਸਟ੍ਰੇਟ ਜੋ ਉਹਨਾਂ ਨੇ ਕੀਤੀ ਹੈ, ਉਹ ਫਿਰ ਵੀ ਇੱਥੇ ਹੀ ਪੰਜਾਬ ਸਟੇਟ ਹੀ ਹੈਗੀ ਹੈ। ਔਰ ਆਪਾਂ ਉਹਨਾਂ ਉਹ ਸਾਰੇ ਸੇਮ ਬ੍ਰਦਰਜ਼ ਐਂਡ ਜੀ ਐਸਐਸਪੀ ਸਾਹਿਬ ਦੇ ਤੇ ਇਹਨਾਂ ਦੇ ਸਾਰੇ ਕੋਰਸਮੇਟ ਹਨ। ਸਾਨੂੰ ਕੋਈ ਭਰੋਸਾ ਨਹੀਂ ਹੈ। ਜਿੱਦਾਂ ਗਵਾਹ ਤੁਸੀਂ ਦੇਖਿਆ ਸੀਗਾ, ਇੱਕ ਗਵਾਹ ਜਿਹੜਾ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ, ਉਹ ਉੱਠ ਕੇ ਇਧਰ ਆਇਆ ਆਪਣੇ ਮੂੰਹ ਨਾਲ। ਅੱਜ ਉਸਨੂੰ ਮੈਨੂੰ ਅੱਜ ਉਸਨੇ ਸਪੀਚ ਦਿੱਤੀ ਹੈ, ਉਸ ਤੋਂ ਬਾਅਦ ਹੀ ਧਮਕੀ ਆਉਣਾ ਸ਼ੁਰੂ ਹੋ ਗਈ ਫੋਨ ਤੇ। ਉਹ ਵਿਚਾਰਾ ਡਰਿਆ ਹੋਇਆ ਸਾਡੇ ਨਾਲ ਬੈਠਿਆ ਕਿ ਮੈਂ ਘਰ ਨਹੀਂ ਜਾ ਸਕਦਾ। ਹੈਂ, ਤੁਸੀਂ ਇੰਨਾ ਖੌਫ ਫੈਲਾਇਆ ਹੋਇਆ ਹੈ, ਤੁਸੀਂ ਪੁਲਿਸ ਕਰਮਚਾਰੀ ਹੋ ਜਾਂ ਤੁਸੀਂ ਹਤਿਆਰੇ ਔਰ ਗੁੰਡੇ ਹੋ ਇਧਰ? ਤੁਸੀਂ ਸਾਡੀ ਰੱਖਿਆ ਲਈ ਹੋ ਜਾਂ ਸਾਨੂੰ ਮਾਰਨ ਪਿੱਟਣ ਲਈ ਹੋ?
ਤੇ ਫਿਰ ਹੁਣ ਇੱਥੇ
ਇੱਥੇ ਹੈ ਮੋਰਚਾ ਕੱਲ੍ਹ ਸਵੇਰੇ ਦਸ ਵਜੇ ਫੇਰ ਰਹੇਗਾ। ਅਸੀਂ ਰਾਤ ਨੂੰ ਅਸੀਂ ਇੱਥੇ ਹੀ ਹਾਂ, ਸਾਡੇ ਪਰਿਵਾਰ ਤੋਂ ਵੀ ਇੱਕ ਬੰਦਾ ਇੱਥੇ ਰਹੇਗਾ ਰਾਤ ਨੂੰ, ਬਾਰੀ ਬਾਰੀ ਅਸੀਂ ਡ- ਲਵਾਂਗੇ ਡਿਊਟੀਆਂ। ਸਵੇਰੇ ਦਸ ਵਜੇ ਫੇਰ ਮੋਰਚੇ 'ਚ ਮੈਂ ਸਾਰੇ ਪੰਜਾਬ ਵਾਸੀਆਂ, ਸਾਰੇ ਦਿੱਲੀ, ਸਾਰੇ ਦੇਸ਼ ਦੇ ਵਾਸੀਆਂ ਨੂੰ ਕਹਾਂਗੀ, ਕੱਲ੍ਹ ਫੇਰ ਮੋਰਚੇ ਤੇ ਵੱਧ ਚੜ੍ਹ ਕੇ ਭਾਗ ਲਿਓ। ਸਾਨੂੰ ਜਸਟਿਸ ਮੇਰੇ ਲਈ ਖਾਲੀ ਨਹੀਂ, ਤੁਹਾਡੇ ਲਈ ਵੀ ਚਾਹੀਦਾ। ਅੱਜ ਮੈਂ ਇੱਕ ਆਵਾਜ਼ ਬਣੀ ਆ ਤੇ ਅੱਜ ਇਹ ਆਵਾਜ਼ ਦਬ ਗਈ ਨਾ, ਤੇ ਕੱਲ੍ਹ ਤੁਹਾਨੂੰ ਕੋਈ ਨਹੀਂ ਬਚਾਏਗਾ।
ਚਾਰ ਐਸਐਚਓ ਜਿਹੜੇ ਯੂਨੀਫਾਰਮ ਤੇ ਗੁੰਡੇ ਹਨ, ਉਹਨਾਂ ਦਾ ਨਾਮ ਨਹੀਂ ਲੈ ਸਕੇ ਤੁਸੀਂ। ਤੁਸੀਂ ਮੈਨੂੰ ਕਹਿੰਦੇ ਹੋ I cannot take S H O ਦੇ ਨਾਮ, but you can take a colonel name in the media. How dare you take my husband's name, Colonel P S Bath and uh, rest officers? When you can't take your officer's name, you don't deserve to name my husband. You have defamed him. Now, ਮੇਰੀ ਪਹਿਲੀ ਮੰਗ ਰੱਖੀ ਗਈ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਐਫ ਆਈ ਆਰ ਨਹੀਂ ਹੋ ਰਹੀ ਸੀ, ਜੋ ਤੁਹਾਡੇ ਪ੍ਰੈਸ਼ਰ ਨਾਲ ਹੋਈ ਰਾਤੀ ਢਾਈ ਵਜੇ। I am thankful to D C Preeti ਜੀ। ਮੈਂ ਉਹਨਾਂ ਲਈ ਤੁਹਾਨੂੰ ਸਾਰਿਆਂ ਨੂੰ ਬੋਲਾਂਗੀ, ਇੱਕ ਵਾਰੀ ਗੁੱਡਵਿਲ ਜੈਸਚਰ ਤੇ thanks ਕਰੋ। ਡੀਸੀ ਪ੍ਰੀਤੀ ਨੇ ਸਾਡਾ ਸਾਥ ਦਿੱਤਾ ਹੈ। She has stood by us as a pillar. ਇੱਕ ਲੇਡੀ ਨਾਲ ਇੱਕ ਲੇਡੀ ਖੜੀ ਹੋਈ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਦੂਜਾ, ਜਿਹੜੇ ਗੁਰਤੇਜ ਢਿੱਲੋਂ ਸਾਹਿਬ ਇੱਥੇ ਖੜੇ ਹਨ, ਉਹ ਬਲੱਡ ਆਫ ਆਰਮੀ ਜਨਰਲ ਚੰਦਾ ਸਿੰਘ ਦੇ ਗ੍ਰੈਂਡਸਨ ਹਨ। ਉਹਨਾਂ ਦੇ ਫਾਦਰ ਕੈਪਟਨ ਸੀਗੇ। ਅੱਜ ਹਰੀ ਪੱਗ ਪਾ ਕੇ ਇਸ ਲਈ ਆਏ ਕਿਉਂਕਿ ਇਹਨਾਂ ਦੇ ਅੰਦਰ ਵੀ ਹਰਾ ਖੂਨ ਹੈ, ਕਿਉਂਕਿ ਹਰਾ ਖੂਨ ਹਰੇ ਖੂਨ ਲਈ ਬੋਲ ਰਿਹਾ। ਉਹਨਾਂ ਨੇ ਇੱਕ ਵਾਰੀ ਪਬਲਿਕ ਵਿੱਚ ਇਹ ਨਹੀਂ ਕਿਹਾ ਕਿ ਮੈਂ ਪੋਲੀਟੀਸ਼ੀਅਨ ਹਾਂ। ਉਹ ਸਾਂਢੂ ਲਈ ਲੜੇ ਨੇ, ਆਪਣੇ ਖੂਨ ਲਈ ਲੜੇ। ਔਰ ਇਸ ਚੀਜ਼ ਨੂੰ ਸਾਡੇ ਮੇਰੇ ਬ੍ਰਦਰ, ਜਿਸ ਨੂੰ ਮੈਂ ਕਹਿੰਦੀ ਆ, ਉਹ ਮੀਡੀਆ 'ਚ ਕਹਿੰਦੇ political issue. This is not a political issue, this is citizens issue, this is Punjab the issue. ਸਾਡੇ ਪੰਜਾਬ ਵਿੱਚ ਇਹਦੇ ਸਾਨੂੰ ਸਰਕਾਰ ਨਹੀਂ ਚਾਹੀਦੀ ਜਿਹੜੀ ਸਾਡੇ ਗ- ਕਿ ਜੋ ਸਾਡੇ ਲਾਅ ਐਂਡ ਆਰਡਰ ਖਰਾਬ ਕਰੇ। ਸਾਨੂੰ ਗੁੰਡੇ ਪੁਲਿਸ ਨਹੀਂ ਚਾਹੀਦੇ, ਸਾਨੂੰ ਪੁਲਿਸ ਇਹੋ ਜਿਹੀ ਚਾਹੀਦੀ ਹੈ ਜੋ ਸਾਡੀ ਸੁਰੱਖਿਆ ਕਰੇ, ਨਾ ਕਿ ਸਾਨੂੰ ਡੰਡਿਆਂ ਨਾਲ ਕੁੱਟੇ। ਅੱਜ ਮੈਂ ਇੱਕ ਵੀਡੀਓ ਦੇਖ ਰਹੀ ਸੀ ਜਿਸ ਵਿੱਚ, please can you all keep quiet?
ਬਹੁਤ ਵੱਡਾ ਧੰਨਵਾਦ ਹੈ, ਕਿਉਂਕਿ ਇਹ ਅੱਜ ਇਸ ਸਫਲਤਾ ਤੇ ਪਹੁੰਚਿਆ ਕਿਉਂਕਿ ਸਾਡੀ ਮੀਡੀਆ ਸਾਡੇ ਨਾਲ ਸੀ। ਤੁਹਾਡੇ ਲੋਕਾਂ ਲਈ ਮੈਂ hip hip hooray for media, hip hip hooray ਔਰ ਹਿੰਦੁਸਤਾਨ ਟਾਈਮਸ, ਮਿਸਟਰ ਕੌਸ਼ਲ, ਉਹਨਾਂ ਨੇ ਪਹਿਲਾ ਬੰਦਾ ਜਿਸਨੇ ਡਰੇ ਬਗੈਰ ਆਰਟੀਕਲ ਲਿਖਿਆ, ਬੋਲਿਆ ਮੈਂ ਲਿਖੂੰਗਾ। ਪੁਨੀਤ ਕਾਂਗਾ, ਹੈਲਪਲਾਈਨ ਪਟਿਆਲਾ, ਉਹਨਾਂ ਨੇ ਡਰੇ ਬਗੈਰ ਪੋਸਟ ਪਾਈ। ਔਰ ਇੱਕ ਮੇਰਾ ਬ੍ਰਦਰ ਹੈ ਜਿਸਨੂੰ ਮੈਂ ਭਰਾ ਕਹਿੰਦੀ ਹਾਂ, ਉਸਨੇ ਮੇਰਾ ਨਾਮ ਥੱਲੇ ਕਰ। ਮੈਂ ਇਹ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਜੀ, ਪੋਲੀਟੀਕਲ ਨਹੀਂ, ਇਹ ਇੱਕ ਜਨਤਾ ਦੀ ਲੜਾਈ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਕਹਾਂਗੀ, ਜਿਹੜੀ ਵੀ ਲੜਾਈ ਅੱਜ ਤੋਂ ਬਾਅਦ, ਮੈਂ ਆਪਣੇ ਆਪ ਨੂੰ ਕਿਹਾ ਨਾ, ਮੈਂ ਝਾਂਸੀ ਦੀ ਰਾਣੀ ਹਾਂ, ਪੰਜਾਬ ਲਈ ਲੜੂੰਗੀ। ਹਰ ਇੱਕ ਲੜਾਈ, ਹਰ ਇੱਕ ਨਾਗਰਿਕ ਦੀ ਲੜਾਈ ਤੇ ਮੇਰੇ ਨਾਲ ਆ ਕੇ ਇਦਾਂ ਹੀ ਖੜੇ ਰਹੋ ਤੇ ਅਸੀਂ ਹਰ ਇੱਕ ਬੰਦੇ ਨੂੰ ਜਸਟਿਸ ਦਿਲਾਂਗੇ। ਇਹ ਤੁਹਾਡੇ ਮੈਂ ਜੀ ਕੋਈ ਕੋਈ ਪੋਲੀਟੀਕਲ ਪਾਰਟੀ ਨਹੀਂ, ਸੰਸਥਾ ਬਣਾਉਣ ਦੀ ਲੋੜ ਨਹੀਂ, ਮੇਰੇ ਨਾਲ ਸਾਰੀ ਦੁਨੀਆ ਖੜੀ ਹੈ। ਮੈਂ ਇਕੱਲੀ ਖੜੀ ਹੋ ਕੇ ਲੜੂੰਗੀ, ਹਰ ਇੱਕ ਬੰਦੇ ਦੇ ਨਾਲ ਜਾਊਂਗੀ, ਉਹਨਾਂ ਨੂੰ ਇਨਸਾਫ ਦਿਲਾਉਂਗੀ ਔਰ ਤੁਹਾਡਾ ਮੀਡੀਆ ਦਾ ਧੰਨਵਾਦ ਕਰੂੰਗੀ ਜਦੋਂ ਤੁਸੀਂ ਆ ਕੇ ਫਿਰ ਮੇਰੇ ਨਾਲ ਖੜੇ ਹੋਗੇ, ਕਿਉਂਕਿ ਅਸੀਂ ਸਾਰੇ ਇੱਕ ਪੰਜਾਬ ਦੇ ਨਾਗਰਿਕ ਹਾਂ, ਜਿਹੜੇ ਨਾਗਰਿਕਾਂ ਨੂੰ ਸਾਨੂੰ ਇੱਕ ਜਸਟਿਸ ਦਿਵਾਉਣਾ ਜ਼ਰੂਰੀ ਹੈ।
ਭਾਈ ਐਫ I ਉਹ ਜੀ ਅਜੇ ਸਾਨੂੰ ਪਤਾ ਨਹੀਂ ਹੈ ਕੁਝ ਵੀ ਜੀ। ਐਫ ਆਈ ਆਰ ਦਿੱਤੀ ਹੈ, ਮਗਰ ਸਸਪੈਂਸ਼ਨ ਆਰਡਰ ਦਾ ਸਾਨੂੰ ਪਤਾ ਨਹੀਂ ਹੈ ਕਿਹੜੇ ਸਸਪੈਂਡ ਹੋਏ, ਕਿਹਨਾਂ ਦਾ ਨਾਮ ਹੈ। ਐਸਐਸਪੀ ਸਾਹਿਬ, ਮੀਡੀਆ ਚ ਆ ਕੇ ਬੋਲੋ, ਅਜੇ ਤੱਕ ਡਰਦੇ ਕਿਉਂ ਪਏ ਹੋ? ਬਾਰਾਂ ਬੰਦਿਆਂ ਦੇ ਨਾਮ ਲੈਂਦੇ ਡਰਦੇ ਹੋ ਤੇ ਤੁਸੀਂ ਪੰਜਾਬ ਨੂੰ ਕਿੱਦਾਂ ਸੰਭਾਲੋਗੇ? ਪਟਿਆਲਾ ਦੇ ਰੱਖਿਆ ਕਿੱਦਾਂ ਕਰੋਗੇ?
ਮੈਮ, ਮੈਮ ਡੀਸੀ ਨਾਲ
ਜੀ, ਇਹ ਬੋਲਿਆ ਤੇ ਸਾਨੂੰ ਗਿਆ, ਮਗਰ ਅਜੇ ਸਾਨੂੰ ਜਦੋਂ ਐਸਐਸਪੀ ਸਾਹਿਬ ਮੀਡੀਆ ਤੇ ਦੱਸਣਗੇ ਬੰਦਿਆਂ ਦੇ ਨਾਮ, ਤਾਂ ਅਸੀਂ ਦੱਸ ਸਕਦੇ ਹਾਂ ਕੀ ਹੈ।
ਮੈਮ, ਹੁਣ ਪੱਕਾ ਮੋਰਚਾ ਲੱਗੇਗਾ ਤੁਹਾਡਾ ਇਹ?
ਜੀ, ਇਹ ਪੱਕਾ ਮੋਰਚਾ ਸਾਨੂੰ ਜਦ ਤੱਕ ਸੀਬੀਆਈ ਇਨਕੁਆਇਰੀ ਮਾਰਕ ਨਹੀਂ ਕਰਨਗੇ, ਐਸਐਸਪੀ ਸਾਹਿਬ ਦਾ ਐਸਐਸਪੀ ਸਾਹਿਬ ਨਾਲ ਕੋਈ, ਰਾਤੀ ਢਾਈ ਵਜੇ ਐਫ ਆਈ ਆਰ ਕਰਾਈ, ਉਹ ਵੀ ਸਾਨੂੰ ਤੰਗ ਕਰਕੇ ਕਹਿੰਦੇ
ਐਸਐਸਪੀ ਸਾਹਿਬ ਨਾਲ ਗੱਲ ਨਹੀਂ ਹੋਈ ਉਸ ਤੋਂ ਬਾਅਦ? ਤੋਂ ਬਾਅਦ ਗੱਲ ਨਹੀਂ ਹੋਈ? ਰਾਤ ਤੁਹਾਡੀ ਡੀਸੀ ਮੈਡਮ ਦੇ ਨਾਲ ਵੀ ਗੱਲਬਾਤ ਹੋਈ ਹੈ?
ਕਿ ਡੀਸੀ ਮੈਡਮ ਦਾ ਮੈਂ ਧੰਨਵਾਦ ਕਰਦੀ ਹਾਂ, ਉਹ ਇੱਕ ਔਰਤ, ਮੈਂ ਅਗਰ ਚੰਡੀ ਬਣੀ ਹਾਂ, ਉਹ ਦੁਰਗਾ ਬਣੇਗੀ ਪਟਿਆਲੇ ਲਈ। ਜੀ, ਸਾਨੂੰ ਕੋਈ, ਮੈਂ ਕਮੈਂਟ ਨਹੀਂ, ਮੈਨੂੰ ਸਿਸਟਮ ਤੇ ਭਰੋਸਾ ਹੀ ਨਹੀਂ ਹੈ ਜਿਹੜੀ ਪੰਜਾਬ ਸਟੇਟ ਦਾ ਸਿਸਟਮ ਹੈ। ਇਹ ਇਨਕੁਆਇਰੀ ਸੀਬੀਆਈ ਜਾਣੀ ਚਾਹੀਦੀ ਹੈ। ਮੈਂ ਕਿਸੇ ਤੇ ਕੁਐਸਚਨ ਰੇਜ਼ ਨਹੀਂ ਕਰ ਰਹੀ, ਮਗਰ ਮੇਰੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਹੈ। ਅਗਰ ਸਾਨੂੰ ਜਸਟਿਸ ਚਾਹੀਦਾ ਪੰਜਾਬ ਨੂੰ ਤੇ ਸੀਬੀਆਈ ਜਾਣੀ ਚਾਹੀਦੀ ਹੈ।
ਮੈਮ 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 ਇੱਕ ਸਵਾਲ ਹੋਰ ਹੈ, ਕੱਲ ਰਾਤ ਡੀਸੀ ਨਾਲ ਲੇਟ ਨਾਈਟ ਤੱਕ ਤੁਹਾਡੀ ਮੀਟਿੰਗ ਚੱਲੀ ਹੈ।
ਜੀ, ਹੋਈ ਸਾਰਾ। ਮੈਂ ਉਹਨਾਂ ਨੂੰ ਆਪਣੇ ਪੁਆਇੰਟ ਦੇ ਦਿੱਤੇ ਸੀ। ਮੈਂ ਕਿਹਾ ਸੀ, ਉਹ ਮੈਨੂੰ ਰਿਕੁਐਸਟ ਕਰ ਰਹੇ ਸੀ ਮੋਰਚਾ ਨਾ ਹੋਏ, ਤੁਸੀਂ ਮਨਾ ਕਰ ਦਿਓ। ਮੈਂ ਕਿਹਾ ਜੀ ਨਹੀਂ, ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ, ਇਹ ਪੂਰੇ ਪੰਜਾਬ ਦਾ ਹੈ। ਇਹ ਮੁੱਦਾ ਮੇਰਾ ਨਹੀਂ ਹੈ, ਪੂਰੇ ਪੰਜਾਬ ਦਾ ਹੈ, ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਢੇ ਤੇ ਏਦਾਂ ਦੇ ਵੀਹ ਗੁੰਡੇ ਪੈਦਾ ਹੋ ਜਾਣਗੇ। ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ ਤੇ ਵੀਹ ਘੱਟ ਹੋਣਗੇ। ਬਸ ਜੀ, ਮੈਨੂੰ thank you ਜੀ। ਮੈਂ ਸਾ ਮੈਨੂੰ ਕੋਈ ਪੋਲਿਟਿਕਸ ਪਾਰਟੀ ਨਹੀਂ ਚਾਹੀਦੀ, ਮੈਂ ਕਿਸੇ ਪੋਲਿਟਿਕਸ ਪਾਰਟੀ ਨਾਲ ਨਹੀਂ ਆ। ਮੈਂ ਮਹਾਰਾਣੀ ਜੀ ਨੂੰ ਵੀ ਹੱਥ ਜੋੜ ਕੇ ਕਿਹਾ ਸੀ, I will not give stage to any political party. ਇਹ ਇੱਕ ਨਾਗਰਿਕ ਦਾ ਮੁੱਦਾ ਹੈ, ਇਹ ਇੱਕ ਇਨਸਾਨੀਅਤ ਦਾ ਮੁੱਦਾ ਹੈ, ਪੋਲਿਟਿਕ ਮੁੱਦਾ ਨਹੀਂ ਹੈ।
ਨੀਤ ਗਰਗ ਸਾਹਿਬ ਮੇਰਾ ਨਾਮ ਹੈ, ਡਿਸਟ੍ਰਿਕਟ ਕੁਪਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ। ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਇਹ ਇੱਕ ਛੋਟਾ ਜਿਹਾ ਐਨਕਾਊਂਟਰ ਪਤਾ ਨਹੀਂ ਸੱਚਾ ਹੈ ਜਾਂ ਝੂਠਾ, ਜਿਹਨੂੰ ਕੀਤਾ ਤੇ ਹਵਾ 'ਚ ਆ ਗਏ। ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਪਵਾੜਾ ਮੇਰੇ ਨਾਲ ਭੇਜੋ, ਇਹਨਾਂ ਨੂੰ ਸਹੀ ਐਨਕਾਊਂਟਰ ਹੁੰਦਾ ਕੀ ਆ ਉਹ ਦਿਖਾ ਦਾਂਗੇ ਅਸੀਂ। ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ, ਮੇਰੇ ਮੂੰਹ ਤੇ ਥੁੱਕ ਦਿਓ ਬਸ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ, ਫਿਰ ਉਸ ਤੋਂ ਬਾਅਦ ਹੁਣ ਐਫ I R we launch ਹੋ ਗਈ ਹੈਗੀ ਹੈ, ਤਾਂ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਮੈਂ ਨਹੀਂ ਦੇ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਜੀ ਬਸ।
ਸਰ, ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ ਹਮੇਸ਼ਾ, ਜਿਹੜਾ ਹੈਗਾ ਸੀਨੀਅਰ ਅਧਿਕਾਰੀ ਦੀ ਜਾਂਚ ਹੋ ਗਈ ਹੈ, ਉਸ ਤੋਂ ਬਾਅਦ ਬਾਈ ਨੇਮ ਐਫ ਆਈ ਆਰ ਦਰਜ ਹੋ ਗਈ ਹੈਗੀ ਹੈ ਸਰ।
ਕੁਛ ਨਹੀਂ ਜੀ, ਕੁਛ ਨਹੀਂ ਬਿਲਕੁਲ। ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ। ਮੇਰੇ ਖੁਦ ਨਾਲ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਸਮਾਣੇ, ਸਾਡੇ ਨਾਲ ਸਮਾਣੇ ਸਿਟੀ 'ਚ ਸੋਮ ਪ੍ਰਕਾਸ਼ ਹੈੱਡ ਕਾਂਸਟੇਬਲ ਨੇ, ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ, ਮੈਨੂੰ ਖੁਦ ਉਹਨਾਂ ਨੇ ਕਿਹਾ, ਕਹਿੰਦੇ ਵੀ ਫਾਇਦਾ ਕੋਈ ਨਹੀਂ, ਨਿਕਲ ਜਾ ਤੂੰ, ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਪੇਟਤੇ ਇਦਾਂ ਹੀ ਕੇਸਾਂ 'ਚ, ਵੀ ਹੋ ਉਹ ਨਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਦਈਏ। ਉਦੋਂ ਬਾਅਦ ਵੀ ਜਦੋਂ ਵੀ ਆਈਦਾ, ਮਤਲਬ ਇੱਕੋ ਹੀ ਉਹਨਾਂ ਦੇ ਹਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੋਇਆ ਉਹਨਾਂ ਨੇ ਜਾਣ ਕੇ, ਤੇ ਕਹਿਣ ਦਾ ਭਾਵ ਸਾਨੂੰ ਇਸ ਗੱਲ 'ਚ ਉਲਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ।
ਆਰਮੀ ਉਹ ਵੀ ਲਾਅ ਐਂਡ ਆਰਡਰ ਤੇ ਚੱਲਦੀ ਹੈ, ਪੰਜਾਬ ਪੁਲਿਸ ਉਹ ਵੀ ਲਾਅ ਐਂਡ ਆਰਡਰ ਦੀ ਲੱਗਦਾ ਹੈ ਕਿ ਇਹ- ਇਸ ਚੀਜ਼ ਨੂੰ ਜਿਹੜਾ ਹੈਗਾ
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ। ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ, ਸੀਬੀਆਈ ਨੂੰ ਰეკਮੈਂਡ ਕੀਤੀ ਜਾਵੇ। ਧੰਨਵਾਦ ਜੀ।